ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਦੋ ਮੱਝਾਂ ਤੇ ਇੱਕ ਆ ਵੈੜ ਤੁਹਾਨੂੰ ਕਾਫੀ ਖੂਬਸੂਰਤ ਦਿਖਾਉਣੀ, ਚੰਗੇ ਕੱਦ ਕਾਠ 'ਚ ਆ, ਮੱਝਾਂ ਨਾਲੋਂ ਵੀ ਉੱਚੀ ਆ ਤੇ ਸਾਰੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ।
ਘਰ ਆਏ ਦਰਸ਼ਨ ਮੇਲੇ ਫਿਰ?
ਹਾਂਜੀ ਹਾਂਜੀ।
ਕਿੱਥੇ ਗਏ? ਹਜ਼ੂਰ ਸਾਹਿਬ ਗਏ ਫਿਰ?
ਹਜ਼ੂਰ ਸਾਹਿਬ, ਸਾਰੇ ਗੁਰਦੁਆਰਿਆਂ ਦੇ ਸਾਰਿਆਂ ਦੇ ਦਰਸ਼ਨ ਕਰ ਆਏ ਹਾਂ।
ਅੱਛਾ, ਕਿੰਨੇ ਦਿਨ ਲਾ ਆਏ ਫਿਰ?
ਹਾਂਜੀ। 11 ਦਿਨ।
ਅੱਛਾ।
ਨਜ਼ਾਰਾ ਹੀ ਬੜਾ ਤੇ ਜੀ ਕਰਦਾ ਉੱਥੇ ਰਹੀਏ ਤੇ।
ਅੱਛਾ, ਵਧੀਆ ਮਤਲਬ ਉੱਧਰ ਹੈ ਨਾ?
ਹਾਂ, ਮੈਂ ਨਾ ਮੌਸਮ ਬਹੁਤ ਵਧੀਆ।
ਅੱਛਾ,
ਨਾ ਗਰਮੀ ਆ ਤੇ ਨਾ ਠੰਡ ਆ।
ਤੇ ਬਾਕੀ ਉੱਧਰਾਂ ਵੀ ਉੱਥੋਂ ਦਾ ਚਲੋ ਦੂਰੋਂ ਜਾਈਦਾ ਵਾ ਪਰ ਲੱਗਦਾ ਨਹੀਂ ਵੀ ਦੂਰ ਆਏ ਆ, ਹਨਾ?
ਹਾਂ, ਨਹੀਂ ਨਹੀਂ ਨਹੀਂ, ਕੋਈ ਜ਼ਿਆਦਾ ਨਹੀਂ। ਮੈਂ ਨਾ ਜਿਹੜੇ ਨਾਲ ਗਏ ਸੀ ਮੁੰਡੇ, ਉਹ ਇੱਕ ਕਹਿੰਦਾ ਨਾ ਕਿ ਮੇਰਾ ਤਾਂ ਇਰਾਦਾ ਕਦੇ ਟ੍ਰੇਨ ਹੀ ਲੇਟ ਹੋ ਜਾਏ ਤੇ ਬੰਦਾ ਇੱਥੇ ਰਵੇ ਉਹਨੇ ਹੋਰ 5-7 ਦਿਨ ਲਾ ਜਾਈਏ।
ਅੱਛਾ। ਅੱਛਾ, ਚਲੋ ਹਾਂਜੀ
ਹਾਂ, ਮਜ਼ਾ ਬੜਾ ਹਰਪ੍ਰੀਤ ਜੀ, ਕਿ ਜ਼ਿੰਦਗੀ 'ਚ ਬੰਦਾ ਆਇਆ ਤੇ ਇੱਕ ਵਾਰ ਜਾਣਾ ਚਾਹੀਦਾ।
ਹਾਂਜੀ ਹਾਂਜੀ
ਜਾਣਾ ਤਾਂ ਹਰ ਸਾਲ ਚਾਹੀਦਾ, ਚਲੋ ਜੇ ਨਹੀਂ ਆਪਣੇ ਰੁਝੇਵੇਂ 'ਚ ਨਿਕਲਿਆ ਜਾਂਦਾ ਤਾਂ ਕਮ ਸੇ ਕਮ ਇੱਕ ਵਾਰ ਤਾਂ ਦਰਸ਼ਨ ਕਰੋ।
ਹਾਂਜੀ। ਕੰਮਕਾਰ ਚਲੋ ਹੁਣ ਸਾਰਿਆਂ ਦੇ ਉਹੋ ਜਿਹੇ ਆ, ਨਿਕਲਿਆ ਨਹੀਂ ਜਾਂਦਾ, ਪਰ ਇਹ ਆ ਵੀ ਚਲੋ ਜਾਣਾ ਚਾਹੀਦਾ ਇਹੋ ਜਿਹੀਆਂ ਜਗ੍ਹਾ ਤੇ ਦਰਸ਼ਨ।
ਹਾਂਜੀ ਹਾਂਜੀ। ਹੁਣ ਜਿਹੜੇ ਵੀਰ ਮੇਰੇ ਨਾਲ ਜਾਂਦੇ ਆ, ਉਹ ਇੱਕ ਵਾਰ ਗਏ ਸੀ, ਹੁਣ ਆਏ ਸਾਲ ਜਾਂਦੇ ਆ।
ਹਾਂਜੀ। ਹਾਂਜੀ। ਅੱਛਾ।
ਹਰ ਸਾਲ ਬਾਅਦ ਜਾਣਾ ਉਹਨਾਂ। ਐਤਕੀ ਮੈਨੂੰ ਆਂਦੇ ਤੈਨੂੰ ਵੀ ਲੈ ਕੇ ਚੱਲੇ ਆ, ਅਗਲੇ ਸਾਲ ਤੂੰ ਆਪ ਆਖੇਗਾ ਟਿਕਟਾਂ ਕਰਾਈਏ ਯਾਰ, ਜਾਣਾ ਨਹੀਂ ਜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਚਲੋ ਵਧੀਆ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ, ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ।
ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਲੋਪੋਕੇ।
ਹਾਂਜੀ।
ਤੇ ਸਾਨੂੰ ਵਾਹਗਾ ਬਾਰਡਰ ਅਟਾਰੀ ਜਿਹੜਾ ਉਹ ਇੱਥੋਂ 10 ਕਿਲੋਮੀਟਰ 'ਤੇ ਤੇ ਰਾਮ ਤੀਰਥ ਵੀ 10 ਕਿਲੋਮੀਟਰ 'ਤੇ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਫੋਨ ਨੰਬਰ 9855484286 ਤੇ 9855084290।
ਠੀਕ ਹੈ ਜੀ।
ਹਾਂਜੀ।
ਬਾਕੀ ਆਹ ਝੋਟੀ ਵੀਰ ਜੀ ਇਹਨਾਂ ਦੇ ਘਰ ਦੀ ਆ ਤੇ ਆਹ ਪਸ਼ੂ ਜਿਹੜੇ ਵਿਕਾਊ ਆ।
ਯਾਰ ਪ੍ਰੀਤ ਜੀ, ਦੂਜਾ ਸੂਆ ਝੋਟੀ ਸੂਈ ਜੇ, ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ ਇਹਨੂੰ।
ਅੱਛਾ, ਠੀਕ ਆ।
9 ਕਿਲੋ ਇਹਦੇ ਥੱਲੇ ਬੋਲਾ ਰੈਡੀ ਜੀ।
ਅੱਛਾ, 9 ਲੀਟਰ ਬੋਲਾ।
ਚੋਣ ਚਾ ਬੜੀ ਸਾਫ ਸੁਥਰੀ, ਮਗਰ ਕੱਟਾ ਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 12-13 ਕਿਲੋ ਭਰੂਗੀ।
ਠੀਕ ਆ। ਆ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਇਹਦਾ।
ਹਾਂਜੀ ਹਾਂਜੀ। ਧਾਰਾਂ ਮਾਰ।
ਠੀਕ ਹੈ। ਚਲੋ ਆ ਜਿਹੜਾ ਕਹਿੰਦੇ ਵੀ ਦਿਖਾ ਦੀ।
ਤੇ ਚੋਣ ਚਵਾ ਬਹੁਤ ਸਾਫ ਸੁਥਰਾ ਲੱਗਾ ਤੇ।
ਫਿਰ ਵੇਖਿਓ ਪਸਮਣੀਆਂ ਦੀ ਆਇਆ 1 ਮਿੰਟ ਦੇ ਵਿੱਚ ਹੀ।
ਅੱਛਾ,
ਪਸਮਾਣੀ ਮੈਂ
ਆ ਵੇਖ,
ਬਿਲਕੁਲ ਕੂਲਾ ਹੀ ਬੱਚਾ ਜਿਹੜਾ ਅਜੇ।
ਚੌਥਾ ਦਿਨ ਹੋਇਆ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਸਮ ਗਈ ਆ ਜਿਹੜੀ, ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਠੀਕ ਹੈ ਜੀ।
ਚੋਣ ਤਾਂ ਮੈਂ ਬੱਚਾ ਭਾਦੋ ਥੱਲੇ ਤੇ ਇੰਨੀ ਚੋਣ ਪੋਲੀ ਵੇਖੋ,
ਬਾਕੀ ਸਾਫ ਧਾਰ ਹੈ। ਚਲੋ ਖੋਲੋ ਫਿਰ।
ਕੋਈ ਭੂਰ ਛੱਟਾ ਨਹੀਂ, ਕਿਸੇ ਥਾਂ ਚ ਵਾਧ ਘਾਟ ਨਹੀਂ ਹੈਗੀ ਹਰਪ੍ਰੀਤ ਜੀ।
ਖੋਲ ਦਈਏ।
ਹਾਂਜੀ, ਬਾਕੀ ਬਿਲਕੁਲ ਤਾਜ਼ੀ ਸੂਈ ਆ। 9 ਲੀਟਰ ਜਿਹੜਾ ਕਹਿੰਦੇ ਵੀ ਹੁਣ ਬੋਲਾ ਤਿਆਰ ਆ, ਤੇ ਦੁੱਧ 12-13 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚਵਾਈ ਜਾਊ।
ਝੋਟੀ ਜਿੰਨੀ ਹੈਗੀ ਹੈ ਨਾ ਹਰਪ੍ਰੀਤ ਜੀ, ਸਾਰੀ ਸੁਥਰੀ ਹੈ, ਇਸ ਬੰਨੇ ਖੁੰਝੀ ਨਹੀਂ ਹੈਗੀ ਵੀ ਇਸ ਬੰਨੇ ਖੁੰਝੀ ਹੈ।
ਹਾਂਜੀ,
ਤੇ ਚੋਣ ਚਵਾ ਬਹੁਤ ਟੌਪ ਦਾ।
ਫੇਰ ਬਹਿ
ਠੀਕ ਹੈ ਜੀ।
ਹਾਂ,
ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੋਹ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰ ਲਈਏ, 80,000 ਚ ਮਾਨਤਾਨ ਕਰ ਦਾਂਗੇ, 80,000 ਚ ਮਾਨਤਾਨ ਕਰ ਦਾਂਗੇ।
ਅੱਛਾ, 80 ਚ ਮਾਨਤਾਨ ਕਰ ਦੋਗੇ। ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਸੌਦਾ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਮੌਕੇ ਤੇ ਸੌਦਾ ਆ ਜਾਊਗਾ। ਬਾਕੀ ਚੋਣ ਚਵਾ ਓਕੇ ਆ, ਕੋਈ ਥਾਂ 'ਚ ਕਿਸੇ 'ਚ ਵਾਧ ਘਾਟ ਨਹੀਂ ਹੈਗੀ, ਕੋਈ ਭੂਰ ਛੱਟਾ ਨਹੀਂ ਹੈਗਾ।
ਅੱਛਾ, ਠੀਕ ਹੈ ਜੀ।
ਹਾਂ, ਦੂਜਾ ਸੂਆ ਝੋਟੀ ਸੂਈ ਜੇ।
ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਵੈੜ ਆ ਗਈ ਕਾਫੀ ਖੂਬਸੂਰਤ ਆ ਤੇ ਚੰਗੇ ਕੱਦ ਕਾਠ 'ਚ ਆ।
ਹਾਂਜੀ,
ਥਾਣ ਇਹਦੇ ਤੁਹਾਨੂੰ ਦਿਖਾਈਏ ਕਰੀ ਲਾਗੇ ਤਾਂ ਚੰਗੇ ਗੈਪ ਤੇ ਚਾਰੇ ਥਾਣ ਇੱਕੋ ਜਿਹੇ ਸਾਈਜ਼ ਦੇ ਆ।
ਦਿਖਾਓ ਵੀਰਾਂ ਨੂੰ।
ਕਿੰਨਵਾਂ ਸੂਆ ਜੇ ਇਹਦਾ?
ਦੂਸਰਾ ਸੂਆ।
ਅੱਛਾ, ਦੂਸਰਾ ਸੂਆ ਆ।
ਹਾਂਜੀ ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ 12-13 ਦਿਨ ਹੋ ਗਏ ਵੀ।
ਅੱਛਾ, 12-13 ਦਿਨ ਹੋ ਗਏ ਆ।
ਹਾਂਜੀ ਹਾਂ, 12-13 ਕਿਲੋ ਦੁੱਧ ਇਸ ਮੌਕੇ ਰੈਡੀ ਹੈ।
ਤੇ ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਉਹ ਹੋ ਚੁੱਕ ਨੇ ਬੱਚਾ। ਦੁੱਧ ਪਿਛਲੇ ਸੂਏ ਵੀਰਾਂ ਦੇ 16 ਕਿਲੋ ਭਰਦੀ ਰਹੀ, ਐਤਕੀ 17-18 ਕਿਲੋ ਦੁੱਧ ਭਰੇਗੀ।
ਅੱਛਾ, ਠੀਕ ਆ।
ਫਿਰ ਚੋਣ ਬਹੁਤ ਵਧੀਆ ਜੀ, ਥਾਣ ਦਿਖਾਓ ਵੀਰਾਂ ਨੂੰ।
ਠੀਕ ਆ। ਥਣ ਜਿਹੜਾ ਵਾ ਬੜਾ ਵਧੀਆ ਵਾ, ਚੰਗੇ ਗੈਪ ਤੇ। ਬਾਕੀ ਇਹ ਆ ਵੀ ਚਲੋ ਜਿੰਨੇ ਘਰੇ ਸ਼ੌਂਕ ਨਾਲ ਰੱਖਣੀ ਆ ਉਹਦੇ ਲਈ ਚੰਗੀ।
ਫਿਰ ਠੰਡੀ ਧੀਰੀ ਇੰਨੀ ਆ,
ਠੀਕ ਆ।
ਭਾਵੇਂ ਇਸ ਤਰ੍ਹਾਂ ਬਹਿ ਜਾਓ,
ਇੱਧਰ ਵੇਟ।
ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ।
ਫਿਰ ਕਿਸੇ ਥਾਂ 'ਚ ਕੋਈ ਵਾਧ ਘਾਟ ਨਹੀਂ ਜੇ, ਕੋਈ ਭੂਰ ਛੱਟਾ ਨਹੀਂ ਇਹਦੇ ਵਿੱਚ।
ਠੀਕ ਆ।
ਕੱਦ ਕਾਠ ਇਹਦਾ ਪੂਰਾ ਜਵਾਨ ਹੈ ਜਿਹੜਾ। ਇਹ ਆ ਵੀ ਚਲੋ ਜਿਹਨੇ ਵੈੜ ਘਰੇ ਸੋਹਣੀ ਰੱਖਣੀ ਆ, ਉਹਨਾਂ ਵੀਰਾਂ ਵਾਸਤੇ ਆ ਜਾਨੀ।
ਚਲੋ ਮੇਰੇ ਜੀ ਜੀ।
ਠੀਕ ਹੈ ਜੀ।
ਥਣ ਬੜਾ ਪਿਆਰਾ ਲੱਗਾ। ਹਾਂ, ਤੇ ਇੱਧਰ ਦੀ ਵਿਖਾਓ ਵੀਰਾਂ ਨੂੰ।
ਆਹ ਦੇਖ ਸਕਦੇ। ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ?
ਮੁੱਲ ਤਾਂ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰ ਲਈਏ।
ਅੱਛਾ।
ਠੀਕ ਹੈ ਨਾ?
ਹਾਂਜੀ।
ਬਿਲਕੁਲ ਆਪਾਂ ਜਿਹੜਾ ਨਾ ਕਿੱਲੇ ਦਾ ਲੈਣ ਦੇਣ ਜੇ ਵਾਲੇ ਮੁੱਲ ਪਾਉਂਦੇ ਅੱਜ।
ਹਾਂਜੀ।
45,000 ਚ ਮਾਨਤਾਨ ਕਰ ਦਾਂਗੇ।
ਅੱਛਾ, 45,000 ਚੋਂ ਕਰ ਦੋਗੇ ਇਹਦਾ ਮਾਨਤਾਨ?
45,000 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਉਹ ਵਿੱਚ ਕੱਟੀ ਪੈ ਗਈ ਥੱਲੇ ਚਲੋ।
ਬਾਕੀ ਚਲੋ ਇਹ ਆ ਵੀ ਵੈੜ ਸੋਹਣੀ ਆ ਤੇ ਆਪਣੇ ਇੱਥੇ ਆ ਕੇ ਵੇਚ ਚਾਖ ਕੇ ਲੈ ਜੇ, ਹਨਾ।
ਹਾਂ, ਕੱਟੀ ਨਾਲ ਪੈ ਗਈ,
ਇਹਦਾ ਵੀ ਚਵਾ ਜਿਹੜਾ ਕਹਿੰਦੇ ਵੀ ਦਿਖਾ ਦਈਏ।
ਕੱਟੀ ਪੈ ਗਈ ਥੱਲੇ ਨਾਲ।
ਉਧਰ ਜਿਹੜਾ ਦੂਸਰਾ ਬੱਚਾ ਵੀ ਨਾਲ ਪਈ ਜਾਂਦੇ।
ਐਂ ਕਰ।
ਚਲੋ ਬੰਨੋ ਫਿਰ ਇਹਨੂੰ।
ਹਲ ਵੇਖ।
ਹਾਂ, ਦੇਖ ਸਕਦੇ ਪਸਮਾ ਕੇ ਥਣ ਜਿਹੜਾ ਹੋਰ ਵਧੀਆ ਤਿਆਰ ਕਰ ਲੈਂਦੀ।
ਹੋਰ।
ਠੀਕ ਹੈ ਜੀ।
ਮੱਝ ਨੂੰ ਢਾਪ ਆ ਮੋਗੇ ਨੂੰ ਆਉਂਦੀ ਆ ਤਾਂ।
ਵੇਖੋ ਐ ਪੋਲੀ।
ਠੀਕ ਹੈ ਜੀ।
45,000 ਚ ਮਾਨਤਾਨ ਕਰ ਦਾਂਗੇ ਵੀਰਾਂ ਨੂੰ।
45,000 ਚ ਮਾਨਤਾਨ ਜਿਹੜਾ ਕਹਿੰਦੇ ਵੀ ਇਹਦਾ ਕਰਨਾ ਆਪਾਂ। ਤੇ ਹੁਣ ਇੱਕ ਆਹ ਮੱਝ, ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਅਜੇ ਤੇ ਇਹਨੇ ਪੁੜੇ ਵੀ ਨਹੀਂ ਤਾਂ ਚੁੱਕੇ।
ਇਹ ਕੱਲ੍ਹ ਦੀ ਸੂਈ ਆ,
ਆਹ ਬੱਚਾ ਇਹਦਾ ਬਿਲਕੁਲ ਤਾਜ਼ਾ ਹੀ ਆ,
ਕੱਟੀ ਮਗਰ ਜੇ।
ਕੱਟੀ ਆ ਮਗਰ,
ਮਗਰ ਇਹਦੇ ਕੱਟੀ ਆ ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਕੱਟੀ ਮਗਰ ਕੱਲ੍ਹ ਦੀ ਸੂਈ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ 10-11 ਕਿਲੋ ਭਰੂਗੀ ਜੀ।
ਠੀਕ ਹੈ ਜੀ।
ਹਾਂਜੀ, ਕੱਲ੍ਹ ਦੁਪਹਿਰੇ ਸੂਈ ਆ ਹਰਪ੍ਰੀਤ ਜੀ।
ਠੀਕ ਹੈ। ਅਜੇ ਤੇ ਚਲੋ ਬੋਲੇ ਜੀ ਆ, ਚਲੋ ਤੋਰ ਦੋ।
ਕੱਟੀ ਵੇਖੋ, ਕੱਟੀ ਬਹੁਤ ਤਗੜੀ ਮੈਂ ਨੇ ਦਿੱਤੀ।
ਮੜ ਇਹਦਾ ਲਾ ਦਈਏ ਬੱਚਾ।
ਕੈਮਰਾ ਕੁੜੀ ਲਈ ਚੱਕੀ ਜਾਂਦਾ ਤੂੰ ਤੇ ਉਦੋਂ ਆਈਆਂ।
ਬਾਕੀ ਕੱਟੀ ਜਿਹੜੀ ਉਸ ਤਰ੍ਹਾਂ ਚੰਗੀ ਆ, ਮਗਰ ਚੰਗੇ ਟੀਕੇ ਦੀ ਜਾਪਦੀ ਆ।
ਕੱਟੀ ਬਹੁਤ ਤਗੜੀ ਦਿੱਤੀ ਮੱਝ ਨੇ ਤੇ।
ਮੱਝ ਦੇ ਹਿਸਾਬ ਨਾਲ ਕੱਟੀ ਪਲੀ ਆ, ਪਸਮ ਵੀ ਆ ਜਿਹੜੀ ਇਹ ਵੀ।
ਹੂੰ।
ਆਹ ਦੇਖ ਸਕਦੇ ਜੀ, ਪਸਮਾ ਕੇ ਅਗਲਾ ਥਣ ਵੀ ਵਧੀਆ ਤਿਆਰ ਕਰ ਲੈਂਦੀ ਆ।
ਚਲੋ ਠੀਕ ਹੈ, ਖੋਲੋ ਫਿਰ।
ਪਤਾ ਕੀ ਵੀਰ ਕੋਈ ਦੂਰ ਦਰਾਡੇ ਮੰਗਾ ਲੈਂਦਾ ਤੇ ਦਿਖਾਇਆ ਹੋਵੇ ਥਣ ਅਗਲੇ ਨੂੰ, ਅਗਲੇ ਨੂੰ ਪ੍ਰੋਪਰ ਪਤਾ ਲੱਗ ਜਾਂਦਾ।
ਹਾਂਜੀ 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 ਹਾਂਜੀ,
ਹਾਂ, ਤੀਸਰਾ ਸੂਆ ਸੂਈ ਜੀ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ,
10 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਭਾਵੇਂ 80 ਕਰਾ ਲਈਏ, 85 ਕਰਾ ਲਈਏ, 73,000 ਚ ਮਾਨਤਾਨ ਕਰ ਦੇਣਾ
ਅੱਛਾ, ਇਹਦਾ 73 ਚੋਂ ਕਰ ਦੋਗੇ ਮਾਨਤਾ।
ਵੀਰਾਂ ਨੂੰ। ਬਸ ਨਾ ਆਪਾਂ ਥੋੜੇ ਥੋੜੇ ਹਿਸਾਬ ਨਾਲ ਸੌਦੇ ਕੀਤੇ ਅੱਜ।
ਠੀਕ ਆ।
ਹਾਂ,
ਤੇ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਸੌਦਾ।
ਫੋਨ ਲਾਓ ਮੌਕੇ ਤੇ, ਕੋਈ ਗੱਲ ਨਹੀਂ ਕਰ ਦਾਂਗੇ, ਫੇਰ ਵੀ ਮਾਨਤਾਨ ਕਰਾਂਗੇ। ਤੇ ਮਾਲ ਸਾਰਾ ਸਾਫ ਸੁਥਰਾ ਹਰਪ੍ਰੀਤ ਜੀ, ਕਿਸੇ ਚੀਜ਼ 'ਚ ਵੀ ਕਮੀ ਨਹੀਂ।
ਤੇ ਹਾਂਜੀ,
ਵਹਿੜ ਵੇਖੋ, ਝੋਟੀ ਵੇਖੋ,
ਤੇ ਬਾਕੀ ਇੱਥੇ ਆਓ, ਆਪਣੀ ਚੁਆਈ ਕਰੋ, ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ।
ਹਾਂ ਤਸੱਲੀ ਕਰਕੇ।